ਪਿੰਡਾਂ ਦੀਆਂ ਨਵੀਆਂ ਬਣੀਆਂ ਪੰਚਾਇਤਾਂ ਨੇ ਕਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਕਿੰਨੇ ਕੁ ਪੂਰੇ ਕੀਤੇ ਐ ਤੇ ਕਦੋਂ ਪੂਰੇ ਕਰਨੇ ਐ। ਪਰ ਜੇ ਗੱਲ ਕੀਤੀ ਜਾਵੇ ਤਲਵੰਡੀ ਸਾਬੋ ਦੇ ਪਿੰਡ ਕਮਾਲੂ ਦੀ, ਤਾਂ ਇਹ ਸਰਪੰਚ ਨੇ ਕਹਿੰਦੇ ਇੱਕ ਵਾਅਦਾ ਕੀਤਾ ਸੀ ਪਿੰਡ ਨਾਲ ਵੀ ਜੇ ਮੈਂ ਸਰਪੰਚ ਬਣ ਗਿਆ ਤਾਂ ਪਿੰਡ ਦੀਆਂ ਬੱਚੀਆਂ ਜਿਹੜੀਆਂ ਸਕੂਲ ਪੈਦਲ ਤੁਰ ਕੇ ਜਾਂਦੀਆਂ, ਉਹਨਾਂ ਲਈ ਆਪਣੇ ਖਰਚੇ ਤੇ ਵੈਨ ਚਲਾਵਾਂਗਾ। ਤਾਂ ਅੱਜ ਉਹ ਪਿੰਡ ਦਾ ਵਾਅਦਾ ਇਸ ਸਰਪੰਚ ਨੇ ਪੂਰਾ ਕਰ ਦਿੱਤਾ ਹੈ। ਤਲਵੰਡੀ ਸਾਬੋ ਦੇ ਪਿੰਡ ਕਮਾਲੂ ਖੜੇ ਹਾਂ। ਬਠਿੰਡੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੈ ਕਿ ਇਹ ਉਹ ਪੰਚਾਇਤ ਹੈ, ਇਹ ਉਹ ਸਰਪੰਚ ਹੈ ਜਿਹਨੇ ਲੜਕੀਆਂ ਨੂੰ, ਆਪਣੇ ਪਿੰਡ ਦੀਆਂ ਬੱਚੀਆਂ ਨੂੰ ਲੋਹੜੀ ਤੇ ਉਹ ਗਿਫਟ ਦਿੱਤਾ ਹੈ ਜਿਹੜਾ ਕਿਸੇ ਸਰਕਾਰ ਨੂੰ ਦੇਣਾ ਚਾਹੀਦਾ ਸੀ। ਇਹ ਪ੍ਰਬੰਧ ਸਰਕਾਰ ਨੂੰ ਕਰਨੇ ਚਾਹੀਦੇ ਸੀ, ਪਰ ਪਿੰਡ ਦੀ ਪੰਚਾਇਤ ਨੇ ਆਪਣਾ ਵਾਅਦਾ ਪੂਰਾ ਕਰਕੇ ਆਪਣੇ ਪਿੰਡ ਦੀਆਂ ਬੱਚੀਆਂ ਲਈ ਸਕੂਲ ਵੈਨ ਦੀ ਸੇਵਾ ਜਿਹੜੀ ਫ੍ਰੀ ਚਲਾਈ ਆ। ਆਓ ਦਿਖਾਉਣੇ ਅੱਜ ਦੀ ਰਿਪੋਰਟ।
ਤੇ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਕਿਰਪਾ ਹੋ ਜਾਵੇ, ਕਹਿੰਦੇ ਜਿਹੜਾ ਇਨਸਾਨ ਸਾਰੀ ਜ਼ਿੰਦਗੀ ਕਹਿੰਦੇ ਕਦੇ ਤੁਰਿਆ ਨਾ ਹੋਵੇ, ਆਪਣੇ ਪੈਰਾਂ ਦੇ ਉੱਪਰ, ਆਪਣੀਆਂ ਲੱਤਾਂ ਦੇ ਉੱਪਰ ਕਹਿੰਦੇ ਖੜਾ ਨਾ ਹੋਇਆ ਹੋਵੇ, ਤੇ ਜੇਕਰ ਕਹਿੰਦੇ ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਨੂੰ ਸੱਚੇ ਮਨੋਂ ਕਹਿੰਦੇ ਧਿਆ ਲਵੇ, ਤੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਸ ਨੂੰ ਕਹਿੰਦੇ ਚੱਲਣ ਦੀ ਤਾਕਤ ਬਖਸ਼ਿਸ਼ ਕਰ ਦਿੰਦੇ ਨੇ। ਆਖੋ ਸਤਨਾਮ।
ਪਿੰਡ ਦੇ ਨਾਲ ਇੱਕ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ, ਕੀ ਕਹਿਣਾ ਚਾਹੁੰਦੇ?
ਸਾਰੇ ਹੀ ਇਲਾਕੇ ਦੇ ਮੇਰੇ ਪੰਚ, ਸਰਪੰਚ, ਨੰਬਰਦਾਰ ਤੇ ਮੋਤਬਰ ਬੰਦੇ ਆਏ ਇਲਾਕਿਆਂ ਨੂੰ, ਸਾਰਿਆਂ ਨੂੰ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਲੋਹੜੀ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਾ ਕਿ ਇਹ ਲੋਹੜੀ ਦਾ ਤਿਉਹਾਰ ਹੈ ਜਿਹੜਾ ਬੇਟਿਆਂ ਦਾ ਗੁੜ ਵੰਡ ਕੇ ਮਨਾਇਆ ਜਾਂਦਾ ਹੈ। ਲੇਕਿਨ ਅਸੀਂ ਇਹ ਲੋਹੜੀ ਦਾ ਤਿਉਹਾਰ ਹੈ, ਵੋਟਾਂ ਤੋਂ ਪਹਿਲਾਂ ਅਸੀਂ ਇੱਕ ਵਾਅਦਾ ਕੀਤਾ ਸੀਗਾ ਵੀ ਬੱਚੀਆਂ ਜਿਹੜੀਆਂ ਰਾਮੇ ਤੁਰ ਕੇ ਜਾਂਦੀਆਂ ਸਕੂਲ ਨੂੰ, ਉਹਨੂੰ ਵੈਨ ਦੇਵਾਂਗੇ ਔਰ ਵੈਨ ਵੈਨ ਦੀ ਸੇਵਾ ਅਸੀਂ ਅੱਜ ਇਹ ਬੇਟੀਆਂ ਨੂੰ ਲੋਹੜੀ ਦਾ ਤੋਹਫਾ ਦੇ ਰਹੇ ਹਾਂ ਵੀ ਲੋ- ਬ- ਬੱਚੀਆਂ ਦੀ ਲੋਹੜੀ ਮਨਾਤੀ। ਇਸ ਕਰਕੇ ਅਸੀਂ ਇਹ ਬੱਚਿਆਂ ਨੂੰ ਪੰਜ ਸਾਲ ਦਾ ਵਾਅਦਾ ਕੀਤਾ ਸੀ ਜੋ ਸਰਪੰਚੀ ਬਣਨ ਦੇ ਦੌਰਾਨ ਵੀ ਅਸੀਂ ਚਲਾਵਾਂਗੇ ਵੈਨ। ਅੱਜ ਇਹ ਬੱਚ- ਅਹ ਸਾਡੇ ਨਗਰ ਕਮਾਲੂ ਦੀਆਂ ਬੱਚੀਆਂ ਨੂੰ ਇਹ ਲੋਹੜੀ ਦਾ ਇੱਕ ਤੋਹਫਾ ਹੈ ਜੀ ਜੋ ਦਿੱਤਾ ਗਿਆ ਜੀ।
ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ, ਤੇ ਉਹਨਾਂ ਨੇ ਵੀ ਇਹੀ ਜਵਾਬ ਦਿੱਤਾ।
ਸਿੱਧੂ ਸਾਹਿਬ, ਕਮਾਲੂ ਪਹੁੰਚੇ ਹੋ, ਸਰਪੰਚ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਪਿੰਡ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਆਪਦੇ ਬੋਲਾਂ ਤੇ ਪੂਰੇ ਉਤਰਨ ਵਾਲਾ ਸਰਪੰਚ ਬਣਾਇਆ ਉਹਨਾਂ ਨੇ।
ਸਰਪੰਚੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਪਿੰਡ ਦੇ ਨਾਲ ਵੀ ਇੱਥੇ ਇੱਕ ਬਹੁਤ ਵੱਡੀ ਦਿੱਕਤ ਸੀਗੀ ਜੋ ਸਰਕਾਰਾਂ ਨੂੰ ਦੂਰ ਕਰਨੀ ਚਾਹੀਦੀ ਸੀਗੀ, ਜਿਹੜੀ ਇਹਨਾਂ ਦੇ ਪਿੰਡੋਂ ਸਕੂਲ ਬੱਸ ਬੱਚਿਆਂ ਵਾਸਤੇ ਚੱਲਣੀ ਚਾਹੀਦੀ ਸੀਗੀ, ਉਹ ਸਰਕਾਰ ਨੇ ਮੁਹੱਈਆ ਨਹੀਂ ਕਰਾਈ। ਉਸ ਕਰਕੇ ਸਰਪੰਚ ਸਾਹਿਬ ਅ, ਪ੍ਰੇਮ ਸਿੰਘ ਜੀ ਨੇ ਵਾਅਦਾ ਕੀਤਾ ਸੀਗਾ। ਰਘਬੀਰ ਸਿੰਘ ਹੋਰੀ ਸਾਰੇ ਇੱਥੇ, ਗੁਰਪ੍ਰੀਤ ਹੋਰੀ ਸਾਰੇ ਖੜੇ ਨੇਗੇ, ਕੌਰ ਸਿੰਘ ਰਾਮਾ ਮੰਡੀ ਤੋਂ ਵੀ ਖੜੇ ਨੇਗੇ, ਅੰਕਲ ਖੜੇ ਨੇਗੇ। ਤੇ ਮੈਂ ਤਾਂ ਕਹਿਣਾਗਾ ਵੀ ਜੋ ਸਰਕਾਰ ਦਾ ਕੰਮ ਸੀਗਾ ਉਹ ਅੱਜ ਮੇਰੇ ਛੋਟੇ ਵੀਰ ਸਰਪੰਚ ਪ੍ਰੇਮ ਨੇ ਕਰਕੇ ਦਿੱਤਾਗਾ, ਸਾਰੇ ਪਿੰਡ ਨੇ ਕਰਕੇ ਦਿੱਤਾਗਾ ਨਾਲ ਰਲ ਕੇ। ਸਰਕਾਰ ਦਾ ਨਾਂ ਦਾ ਅੱਜ ਅੱਜ ਦੀ ਡੇਟ ਵਿੱਚ ਕੋਈ ਚੀਜ਼ ਨਹੀਂ ਹੈਗੀ ਪੰਜਾਬ ਦੇ ਵਿੱਚ। ਤੁਸੀਂ ਦੇਖ ਲਓ ਵੀ ਐਡੀ ਛੋਟੀ ਜੀ ਗੱਲ ਜਿਹੜਾ ਪਿੰਡ ਰਲ ਕੇ ਇੱਕ ਕਰ ਸਕਦਾਗਾ, ਉਹ ਸਰਕਾਰ ਤੋਂ ਮੁਹੱਈਆ ਨਹੀਂ ਕਰਾਈ ਗਈ। ਤਾਂ ਮੈਂ ਇਹਨਾਂ ਨੂੰ ਵਧਾਈਆਂ ਦਿੰਨਾਗਾ ਵੀ ਉਹ ਸਾਰੇ ਪਿ- ਪਿੰਡ ਨੂੰ ਮੈਂ ਵਧਾਈਆਂ ਦਿੰਨਾਗਾ ਵੀ ਉਹ ਬੱਚਿਆਂ ਵਾਸਤੇ ਜਿਨ੍ਹਾਂ ਨੇ ਪੜ੍ਹਾਈ ਕਰਨ ਜਾਣਾ ਸਕੂਲਾਂ 'ਚ, ਉਹਦੇ ਵਾਸਤੇ ਜੋ ਇਹਨਾਂ ਨੇ ਵਾਅਦਾ ਕੀਤਾ ਸੀਗਾ, ਇੱਕ ਜਿਹੜੀ ਆਹ ਅਹ, ਬੱਸ ਕਰਕੇ ਦਿੱਤੀ ਹੈਗੀ, ਵੈਨ ਕਰਕੇ ਦਿੱਤੀ ਹੈਗੀ। ਸੋ ਇਦੋਂ ਵੱਡਾ ਮੈਂ ਕਹਿੰਦਾ ਸ਼ਲਾਘਾਯੋਗ ਕੋਈ ਕਦਮ ਹੋ ਹੀ ਨਹੀਂ ਸਕਦਾਗਾ। ਇਹਨਾਂ ਨੂੰ ਦੁਬਾਰੇ ਮੈਂ ਵਧਾਈ ਦਿੰਨਾਗਾ ਤੇ ਇਹੋ ਜਿਹੇ ਬੰਦਿਆਂ ਨੂੰ ਚੁਣੋ, ਬੰਦਿਆਂ ਨੂੰ ਚੁਣੋ। ਮੈਂ ਤਾਂ ਕਹਿੰਦਾ ਅੱਗੇ ਜਾ ਕੇ ਵੀ ਜਿਹੜੀਆਂ ਵੀ ਕੋਈ ਇਲੈਕਸ਼ਨਾਂ ਆਉਂਦੀਆਂ ਨੇਗੀਆਂ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਬੰਦਿਆਂ ਨੂੰ ਚੁਣੋ ਜਿਹੜੇ ਬੰਦੇ ਆਪਦੇ ਬੋਲ ਤੇ ਆਪਦੇ ਵਾਅਦਿਆਂ ਤੇ ਪੂਰੇ ਉਤਰਨ।
ਪਰ ਜਿਹੜਾ ਸਾਡਾ ਮਨ ਆ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਨਗਰ ਦਾ, ਸਾਡੇ ਕਮਾਲੂ ਦੇ ਨਗਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੇਮ ਸਿੰਘ ਸਰਪੰਚ ਬਣ ਗਏ ਜੀ ਐਤਕੀ, ਤੇ ਗੱਡੀ ਪਹਿਲੀਆਂ ਚ ਮਤਲਬ ਗੱਡੀ ਬੱਚਾ ਇਹਨੂੰ ਵੈਨ ਲਾਈ ਹੈ ਜੀ ਸਾਡੇ, ਤੇ ਮਤਲਬ ਵੈਨ ਬੱਚਿਆਂ ਨੂੰ ਸਕੂਲ ਲੈ ਕੇ ਜਾਇਆ ਕਰੂ। ਗੁੱਡੀਆਂ ਬਹੁਤ ਹੈਰਾਨ ਹੁੰਦੀਆਂ ਸੀਗੀਆਂ ਜੀ, ਇੱਥੇ ਅੱਡੇ ਤੇ ਖੜੀਆਂ ਰਹਿੰਦੀਆਂ ਸੀ ਘੰਟਾ ਘੰਟਾ ਵਿਚਾਰੀਆਂ, ਤਕਲੀਫ ਹੁੰਦੀ ਸੀ ਤੁਰਨ ਦੀ। ਅੱਜ ਕੱਲ ਹਰੇਕ ਬੰਦਾ ਨਸ਼ੇੜੀ ਹੋ ਗਿਆ ਜੀ। ਲੜਕੀਆਂ ਨੂੰ ਜਾਣ ਦਾ ਮਤਲਬ ਵੀ ਸਕੂਲ 'ਚ ਭੇਜਣ ਦਾ ਬ- ਮਤਲਬ ਸਰਪੰਚ ਸਾਹਿਬ ਨੇ ਪੂਰਾ ਅਧਿਕਾਰ ਕੀਤਾ ਜੀ ਅੱਜ ਤੱਕ, ਜਿੰਨਾ ਵੀ ਕਹਿ ਦੇ। ਤੇ ਸੌ ਮਤਲਬ ਵੀ ਹਰੇਕ ਜਿਹੜਾ ਕੰਮ ਹੈ ਅਸੀਂ ਹਰੇਕ ਕੰਮ ਅਸੀਂ ਜਿਹੜੇ ਵਿੱਢੇ ਨੇ ਸਾਰੇ ਕੰਮ ਅਸੀਂ ਪੂਰੇ ਕਰਾਂਗੇ ਜੀ। ਸਰਪੰਚ ਦੇ ਨਾਲ ਅਸੀਂ ਸਾਰੇ ਮੈਂਬਰ ਆਹ ਮੈਂਬਰ ਖੜੇ ਨੇ ਸਾਰੇ ਨਾਲ ਆ ਸਾਡੇ ਜੀ।
ਠੀਕ ਹੈ।
ਮੇਰਾ ਮਨ ਤਨ ਸੀਤਲ ਹੋਏ।